ਅੱਜ ਬੜੇ ਅਫਸੋਸ ਔਰ ਦੁੱਖ ਦੀ ਗੱਲ ਆ ਸਾਡੇ ਇਲਾਕੇ ਵਾਸਤੇ ਵੀ ਸਾਡੇ ਹਲਕੇ ਦਾ ਹੀ ਬੜਾ ਨੌਜਵਾਨ, ਹੋਣਹਾਰ ਨੌਜਵਾਨ ਮਲਕੀਤ ਸਿੰਘ, ਜਿਹੜਾ ਬੈਰ ਮਾਜਰੇ ਤੋਂ ਤੇ ਕ੍ਰਿਕਟ ਦਾ ਬਹੁਤ ਸੋਹਣਾ ਪਲੇਅਰ ਸੀਗਾ ਔਰ ਮੈਨੂੰ ਵੀ ਬੜੀ ਵਾਰੀ ਉਹਨੂੰ ਮਿਲਣ ਔਰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਕੱਲ੍ਹ ਬਾਂਹ ਟੁੱਟੀ ਤੇ ਡੇਰਾਬੱਸੀ ਹਸਪਤਾਲ 'ਚ ਗਿਆ, ਉੱਥੇ ਆਪਰੇਸ਼ਨ ਵਾਸਤੇ ਲਿਖਿਆ ਤੇ ਨਾਲੇ ਲੱਗਦੀ ਜਦੋਂ ਬਾਹਰ ਕੱਢਿਆ ਤਾਂ ਬੇਹੋਸ਼ੀ ਦੀ ਹਾਲਤ 'ਚੋਂ ਬਾਹਰ ਨਿਕਲਿਆ ਔਰ ਬੱਤੀ ਹਸਪੀਟਲ ਇਹਨਾਂ ਨੇ ਰੈਫਰ ਕਰਿਆ, ਜਿੱਥੇ ਜਾ ਕੇ ਉਸ ਦੀ ਮੌਤ ਹੋ ਗਈ। ਸੋ ਪਰਿਵਾਰ ਨੂੰ ਸ਼ੱਕ ਆ ਕਿ ਡਾਕਟਰਾਂ ਨੇ ਜਿਹੜਾ ਅਨਸਥੀਸੀਆ ਦਿਆ, ਉਹ ਕਪੈਸਿਟੀ ਤੋਂ ਵੱਧ ਦਿਆ, ਜਿਹਦੇ ਨਾਲ ਉਸ ਦੀ ਡੈਥ ਹੋਈ। ਸੇਮ ਕੇਸ ਜਰਨੈਲ ਸਿੰਘ ਸਨੌਲੀ, ਜਿਹੜਾ ਮੇਰੇ ਆਫਿਸ 'ਚ ਕੰਮ ਕਰਦਾ ਤਾ, ਠੀਕ ਢੰਗ ਨਾਲ ਐਨ ਤੁਰ ਕੇ ਇੱਥੋਂ ਹਸਪੀਟਲ ਡੇਰਾਬੱਸੀ ਗਿਆ ਔਰ 3 ਘੰਟੇ ਬਾਅਦ ਖਬਰ ਆਈ ਵੀ ਉਹਦੀ ਬੱਤੀ 'ਚ ਇਹਨਾਂ ਨੇ ਅੰਦਰ ਅਨਸਥੀਸੀਆ ਦਿਆ, ਜਿਹੜਾ ਕਿ ਬੇਹੋਸ਼ੀ ਦੀ ਦਵਾਈ ਦੇਈ। ਉਸ ਤੋਂ ਬਾਅਦ ਉਸ ਨੂੰ ਨਾਲੇ ਲੱਗਦੀ ਬੱਤੀ ਹਸਪੀਟਲ ਰੈਫਰ ਕਰਿਆ, ਜਿੱਥੇ ਜਾਂਦੇ ਹੀ ਉਸ ਦੀ ਡੈਥ ਹੋ ਗਈ ਹੈ। ਸੋ ਇਹ ਦੋ ਇਹੋ ਜਿਹੇ ਕੇਸ ਆ ਜਿਹੜੇ ਪਬਲਿਕ 'ਚ ਭੁਲੇਖਾ ਪੈਦਾ ਕਰਦੇ ਆ ਕਿ ਕਿਤੇ ਡਾਕਟਰ ਦੀ ਨਾਕਾਬਲੀਅਤ ਕਰਕੇ ਤਾਂ ਨਹੀਂ ਹੋਏ। ਸੋ ਇਸ ਕੇਸ ਦੀ ਬੜੀ ਡੂੰਘਾਈ ਨਾਲ ਜਾਂਚ ਕਰਨ ਦੀ ਲੋੜ ਆ। ਮੈਂ ਪਹਿਲਾਂ ਵੀ ਬੜੀ ਟਰਾਈ ਕਰੀ, ਤੁਸੀਂ ਦੇਖੋ ਵੀ ਅੱਜ 4 ਮਹੀਨੇ ਹੋ ਗਏ ਜਰਨੈਲ ਸਿੰਘ ਦੀ ਡੈਥ ਨੂੰ, ਅਜੇ ਤੱਕ ਪੁਲਿਸ ਨੂੰ ਨਾ ਤਾਂ ਵਿਸਰਾ ਰਿਪੋਰਟ ਮਿਲੀ ਆ, ਨਾ ਉਹਨਾਂ ਨੇ ਲੈਣ ਦੀ ਜਿਹੜੀ ਕੋਸ਼ਿਸ਼ ਕਰੀ ਹੈ, ਜਾਂ ਜੇ ਵਿਸਰਾ ਰਿਪੋਰਟ ਆ ਵੀ ਗਈ ਹੋਣੀ, ਉਹਨਾਂ ਨੇ ਉਸ ਨੂੰ ਜਿਹੜਾ ਢੱਕਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜਿਸ ਤਰ੍ਹਾਂ ਦੇ ਆਹ ਦੋ ਤਿੰਨ ਨੌਜਵਾਨ ਇੰਸੀਡੈਂਟ ਹੋਏ ਆ, ਸੋ ਇਸ ਦੀ ਗਹਿਰਾਈ ਨਾਲ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਔਰ ਪਰਿਵਾਰ ਦਾ ਇੱਕੋ ਇੱਕ ਇਹ ਬੱਚਾ ਸੀਗਾ ਕਮਾਉਣ ਵਾਲਾ, ਨਹੀਂ ਪਰਿਵਾਰ 'ਚ ਹੋਰ ਕੋਈ ਕਮਾਉਣ ਵਾਲਾ ਵੀ ਨਹੀਂ ਹੈ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਪਰਿਵਾਰ ਦੀ ਪੂਰੀ ਜਿਹੜੀ ਆ ਮਦਦ ਉਹਦੀ ਕਰੀ ਜਾਏ, ਡੂੰਘਾਈ ਨਾਲ ਜਾਂਚ ਵੀ ਕਰੀ ਜਾਏ। ਹੁਣ ਪਰਿਵਾਰ 'ਚ ਨਾ ਕੋਈ ਕਮਾਉਣ ਵਾਲਾ, ਨਾ ਦਿਖਾਉਣ ਵਾਲਾ। ਔਰ ਸਰਕਾਰ ਦੀ ਇਹੋ ਜਿਹੀ ਹਾਲਤ ਆ ਵੀ ਗੱਲਾਂ ਬਾਤਾਂ ਬਹੁਤ ਕਰਦੇ ਆ, ਪਰ ਕਿਸੇ ਦੀ ਮਦਦ ਕਰਨ ਵਾਲਾ ਇੱਥੇ ਕੋਈ ਵੀ ਨਹੀਂ। ਸੋ ਸਾਡੀ ਟੀਮ ਦਾ ਮੈਂਬਰ ਦਾ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਸ ਦੀ ਜਿਹੜੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਅਸੀਂ ਸਾਰਾ ਜਿੰਨਾ ਕੁਝ ਵੀ ਹੋ ਸਕਿਆ ਅਸੀਂ ਰਲ ਮਿਲ ਕੇ ਕਰਾਂਗੇ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਪਰਿਵਾਰ ਦੀ ਜਿਹੜੀ ਮਦਦ ਚੰਗੀ ਤਰ੍ਹਾਂ ਕਰੀ ਜਾ ਸਕੇ ਤਾਂ ਕਿ ਪਰਿਵਾਰ ਨੂੰ ਪਿੱਛੇ ਤੋਂ ਸਾਂਭਿਆ ਜਾ ਸਕੇ। ਸੋ ਮੈਂ ਤੇ ਮੇਰੀ ਸਾਰੀ ਟੀਮ ਪਰਿਵਾਰ ਦੇ ਨਾਲ ਆ, ਗਹਿਰਾਈ ਤੱਕ ਜਾਂਚ ਕਰਨ ਵਾਸਤੇ ਜੇ ਲੋੜ ਪਈ ਤਾਂ ਸੰਘਰਸ਼ ਵੀ ਲੜਾਂਗੇ। ਬਹੁਤ ਬਹੁਤ ਧੰਨਵਾਦ, thank you.